ਬਠਿੰਡਾ ਦੇ ਧੋਬੀਆਣਾ ਬਸਤੀ ਵਿੱਚ ਸੀਵਰ ਹੋਏ ਬਲਾਕ, ਗਲੀਆਂ ਦੇ ਵਿੱਚ ਭਰਿਆ ਪਾਣੀ, ਲੋਕ ਹੋਏ ਇਕੱਠੇ, ਕਿਹਾ ਨਹੀਂ ਲਈ ਆ ਕੇ ਵਿਧਾਇਕ ਨੇ ਵੋਟਾਂ ਤੋਂ ਬਾਅਦ ਉਹਨਾਂ ਦੀ ਸਾਰ। ਮਾਮਲਾ ਮੰਗਲਵਾਰ ਨੂੰ ਸ਼ਾਮ ਨੂੰ ਛੇ ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਲੋਕਾਂ ਵੱਲੋਂ ਨਗਰ ਨਿਗਮ ਅਤੇ ਬਠਿੰਡਾ ਦੇ ਵਿਧਾਇਕ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਵਿਧਾਇਕ ਵੋਟਾਂ ਲੈਣ ਵੇਲੇ ਆਇਆ, ਉਸ ਤੋਂ ਬਾਅਦ ਉਹਨਾਂ ਦੇ ਮੁਹੱਲੇ ਦੇ ਵਿੱਚ ਬਿਲਕੁਲ ਵੀ ਨਹੀਂ ਆਇਆ ਅਤੇ ਇਹ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਗਲੀਆਂ ਦਾ ਇਹੀ ਹਾਲ ਹੈ। ਸੀਵਰ ਦਾ ਗੰਦਾ ਪਾਣੀ, ਜੋ ਸੀਵਰ ਬਲਾਕ ਹਨ, ਇਹ ਸਾਰਾ ਪਾਣੀ ਸੜਕਾਂ ਤੇ ਆਇਆ ਹੋਇਆ ਹੈ ਅਤੇ ਉਹਨਾਂ ਨੂੰ ਇੱਥੋਂ ਲੰਘਣਾ ਵੀ ਮੁਸ਼ਕਲ ਹੋ ਰਿਹਾ ਹੈ। ਲਗਾਤਾਰ ਇੱਥੇ ਬਿਮਾਰੀਆਂ ਫੈਲ ਰਹੀਆਂ ਅਤੇ ਬੱਚੇ ਵੀ ਸਕੂਲ ਭੇਜਣੇ ਮੁਸ਼ਕਲ ਹੋ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇਹਨਾਂ ਵੱਲੋਂ ਨਗਰ ਨਿਗਮ ਅਤੇ ਬਠਿੰਡਾ ਦੇ ਵਿਧਾਇਕ ਦੇ ਖਿਲਾਫ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ।
ਕੀ ਨਾਮ ਹੈ ਤੇ
ਮੇਰਾ ਨਾਮ ਰੇਨੂ ਬਾਲਾ ਹੈ ਤੇ ਮੈਂ ਧੋਬੀਆਣਾ ਬਸਤੀ ਸੱਤ ਨੰਬਰ ਗਲੀ ਦੇ ਵਿੱਚ ਰਹਿਣ ਵਾਲੀ ਹਾਂ।
ਕੀ ਮਾਰਾ ਮਾਮਲਾ ਜਿਹੜਾ ਅੱਜ?
ਮਾਮਲਾ ਦੇਖੋ ਇਹੀ ਹੈ ਜੀ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਇੰਨੇ ਮਿੱਠੇ ਬਣ ਜਾਂਦੇ ਐ, ਚਾਹੇ ਕੋਈ ਵੀ ਸਰਕਾਰ ਹੈ, ਠੀਕ ਹੈ। ਜਗਰੂਪ ਗਿੱਲ ਨੇ ਜਦੋਂ ਵੋਟਾਂ ਲੈਣੀਆਂ ਸੀ, ਉਸ ਟਾਈਮ ਵੀ ਸਾਡੇ ਗਲੀ ਦੇ ਹਾਲਾਤ ਐਦਾਂ ਦੇ ਹੀ ਸੀਗੇ ਤੇ ਉਹ ਸਾਨੂੰ ਕਹਿ ਕੇ ਗਏ ਸੀਗੇ ਐਦਾਂ ਦੁਬਾਰਾ ਨਹੀਂ ਹੋਣਾ ਹੈਗਾ, ਠੀਕ ਹੈ। ਸਰਕਾਰਾਂ ਆਪ ਕਾਮਯਾਬ ਹੋ ਜਾਂਦੀਆਂ, ਸਾਨੂੰ ਕਹਿੰਦੇ ਸਾਨੂੰ ਕਾਮਯਾਬ ਕਰੋ, ਅਸੀਂ ਤੁਹਾਨੂੰ ਕਾਮਯਾਬ ਕਰਾਂਗੇ। ਉਦੋਂ ਬਾਅਦ ਸਾਡੇ ਵਾਸਤੇ ਦਰਵਾਜ਼ੇ ਬੰਦ ਹੋ ਜਾਂਦੇ ਐ। ਤ੍ਰਿਵੇਣੀ ਨੂੰ ਅਸੀਂ ਜੇ ਆਹ ਅਸੀਂ ਹਾਲ ਦੱਸਿਆ ਸੀਵਰੇਜ ਦਾ, ਤ੍ਰਿਵੇਣੀ ਕਹਿੰਦਾ ਸਾਡੇ ਅੰਡਰ ਦੇ ਵਿੱਚ ਨਹੀਂ ਹੈਗਾ, ਨਗਰ ਨਿਗਮ ਕਹਿੰਦੇ ਸਾਡੇ ਅੰਡਰ ਦੇ ਵਿੱਚ ਨਹੀਂ ਹੈਗਾ। ਤੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਇਹ ਮਹੱਲਾ, ਇਹ ਧੋਬੀਆਣਾ ਬਸਤੀ ਉਹਨਾਂ ਦੇ ਅੰਡਰ ਦੇ ਵਿੱਚ ਕਿਵੇਂ ਆ ਜਾਂਦੀ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਸਰਕਾਰ ਤੋਂ, ਠੀਕ ਹੈ।
ਪਾਣੀ ਕਦੋਂ ਕਦਾ ਭਰਿਆ ਹੋਇਆ?
ਇਹ ਪਾਣੀ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦੇ ਵਿਚਕਾਰ ਹੋ ਗਿਆ। ਸਾਨੂੰ ਡੇਲੀ ਲਾਰਾ ਲੱਗਦਾ, ਅੱਜ ਮਸ਼ੀਨ ਉੱਥੇ ਖੜੀ ਹੈ, ਅੱਜ ਮਸ਼ੀਨ ਇੱਥੇ ਖੜੀ ਹੈ, ਇੱਧਰ ਵੀ ਆਊਗੀ, ਬਟ ਮਸ਼ੀਨ ਕਿਤੇ ਵੀ ਨਹੀਂ ਆਉਂਦੀ ਹੈਗੀ। ਸਿਰਫ ਇੱਕ ਆਪਣੀ ਖਾਨਾ ਪੂਰਤੀ ਕਰਨ ਵਾਸਤੇ ਉਹ ਇੱਕ ਛੋਟੀ ਮਸ਼ੀਨ ਭੇਜ ਦਿੰਦੇ ਹੈ ਕਿ ਤਾਂ ਕਿ ਜਨਤਾ ਟਿਕੀ ਰਹੇ ਵੀ ਹਾਂ ਇਹ ਕੰਮ ਕਰ ਰਹੇ ਹੈ। ਅਲਬੱਤਾ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੋ ਰਿਹਾ ਹੈਗਾ, ਸਾਰੀ ਝੂਠਿਆਂ ਦੀ ਸਰਕਾਰ ਹੈ। ਅਸੀਂ ਤਾਂ ਹੁਣ ਐਤਕੀ ਸੋਚ ਲਿਆ, ਇਸ ਵਾਰੀ ਵੋਟਾਂ ਤੇ ਜਿਹੜਾ ਸਾਡੇ ਮਹੱਲੇ ਦੇ ਵਿੱਚ ਵੋਟਾਂ ਮੰਗਣ ਆਇਆ, ਅਸੀਂ ਕਾਲੀਆਂ ਝੰਡੀਆਂ ਲਾਵਾਂਗੇ ਤੇ ਡੰਡੇ ਹੋਣਗੇ ਸਭ ਦੇ ਹੱਥਾਂ ਦੇ ਵਿੱਚ। ਮੁੜ ਕੇ ਸਾਡੇ ਤੇ ਚਾਹੇ ਜਿਹੜਾ ਮਰਜ਼ੀ ਪਰਚਾ ਹੋਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਹੁਣ ਐਤਕੀ ਆਪਦੇ ਹੱਕ ਦੀ ਲੜਾਈ ਲੜਾਂਗੇ, ਜਿਹੜਾ ਸਾਡਾ ਹੱਕ ਹੈ। ਸਾਨੂੰ ਕੁਝ ਵੀ ਨਹੀਂ ਮਿਲਦਾ, ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਫੈਸਿਲਿਟੀ ਸਾਨੂੰ ਨਹੀਂ ਮਿਲਦੀ ਹੈਗੀ। ਅਸੀਂ ਬਹੁਤ ਸਾਡੀ ਦਰਖਾਸਤ ਇਹੀ।
ਪਾਣੀ ਦੇ ਬਿੱਲ ਵਗੈਰਾ ਆਉਂਦੇ ਆ?
ਸਾਰਾ ਕੁਝ ਆਂਦਾ, ਆਹ ਦੇਖੋ ਸਾਰਾ ਕੁਝ ਹੈਗਾ, ਬਿੱਲ ਵੀ ਹੈਗੇ ਹੈ, ਕਚਰੇ ਦੀ, ਪ੍ਰਾਪਰਟੀ ਟੈਕਸ, ਸਾਰਾ ਕੁਝ ਸਾਡੇ ਕੋਲੇ ਹੈਗਾ। ਜੇ ਇਹ ਬਿੱਲ ਭਰਾ ਰਹੇ ਹੈ ਤੇ ਫਿਰ ਸਾਨੂੰ ਦੱਸਿਆ ਜਾਵੇ ਵੀ ਇਸ ਕਿਸ ਪਾਸਿਓਂ ਨਕਸ਼ੇ ਦੇ ਵਿੱਚ ਨਹੀਂ ਆ ਰਿਹਾ ਹੈਗਾ ਸਾਡਾ ਧੋਬੀਆਣਾ, ਕਿਹੜੀ ਕਿਹੜੀ ਗਲਤੀ ਹੈਗੀ, ਕਿੱਥੋਂ ਕਮੀ ਹੈਗੀ ਹੈ। ਟੈਕਸ ਵੀ ਭਰਾਇਆ ਜਾ ਰਿਹਾ, ਸੀਵਰੇਜ ਦੇ ਬਿੱਲ ਵੀ, ਕੂੜੇ ਦੇ ਬਿੱਲ ਵੀ, ਠੀਕ ਹੈ, ਪ- ਪਾਣੀ ਦਾ ਬਿੱਲ ਵੀ। ਹੁਣ ਸਾ- ਅਸੀਂ ਐਂ ਪੁੱਛਣਾ ਚਾਹੁੰਦੇ ਵੀ ਇਹ ਫਿਰ ਜਿਹੜਾ ਪੈਸਾ ਜਾ ਰਿਹਾ, ਕਿ ਜਿਹੜੇ ਭਰਾ ਰਹੇ ਆਪਦੀ ਜੇਬ ਦੇ ਵਿੱਚ ਪਾ ਰਹੇ ਹੈ? ਇਹ ਸਰਕਾਰ ਦੇ ਖਾਤੇ ਦੇ ਵਿੱਚ ਨਹੀਂ ਜਾ ਰਿਹਾ? ਉੱਥੇ ਸਾਡੇ ਨਾਮ ਨਹੀਂ ਚੱਲ ਰਹੇ ਹੈਗੇ ਵੀ ਇਹ ਧੋਬੀਆਣੇ ਬਸਤੀ ਦਾ ਬਿੱਲ ਹੈਗਾ।
ਪੈਸੇ ਲੈਂਦੇ ਨੇ ਪਰ ਕੰਮ ਨਹੀਂ ਕਰਦੇ।
ਕੰਮ ਸਾਡਾ ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ। ਜੇ ਕੰਮ ਹੋਇਆ ਹੁੰਦਾ ਤੇ ਸਾਨੂੰ ਅੱਜ ਇਕੱਠੇ ਹੋਣ ਦੀ ਜ਼ਰੂਰਤ ਹੀ ਨਹੀਂ ਸੀ।
ਕੀ
ਅਸੀਂ ਇੰਨੇ ਸਾਲ ਦੇ ਵਿੱਚ ਬਹੁਤ ਕਦੇ ਅਸੀਂ ਅਹ, ਤੁਸੀਂ ਖਬਰਾਂ ਦੇਖੀਆਂ ਹੋਣਗੀਆਂ ਵੀ ਸੱਤ ਨੰਬਰ ਗਲੀ ਧੋਬੀਆਣਾ, ਵ- ਤਕਰੀਬਨ ਧੋਬੀਆਣਾ ਦੇ ਵਿੱਚੋਂ ਕਦੇ ਕਿਸੇ ਨੇ ਇਕੱਠ ਨਹੀਂ ਕੀਤਾ। ਐਤਕੀ ਅਸੀਂ ਇੰਨੇ ਮਜਬੂਰ ਹੋ ਗਏ, ਅਸੀਂ ਮਜਬੂਰ ਹੋ ਕੇ ਇਕੱਠ ਕੀਤਾ। ਹੈਲਥ ਕੇਅਰ ਵਾਲੇ ਆਂਦੇ ਐ, ਕਿਤੇ ਅਹ, ਟਾਇਰਾਂ ਦੇ ਵਿੱਚ ਪਾਣੀ ਤਾਂ ਨਹੀਂ ਖੜਾ, ਕੂਲਰਾਂ ਦੇ ਵਿੱਚ ਪਾਣੀ ਤਾਂ ਨਹੀਂ ਖੜਾ। ਤੇ ਹੁਣ ਇਹ ਪਾਣੀ ਖੜਾ ਤੇ ਦੇਖੋ ਲੱਖਾਂ ਹਜ਼ਾਰਾਂ ਮੱਛਰ ਹੁੰਦਾ ਹੈ, ਠੀਕ ਹੈ। ਵੋਟਾਂ ਲੈ ਕੇ ਆਪ ਕਾਮਯਾਬ ਹੋ ਗਏ ਤੇ ਪਾਣੀ ਖੜਾ ਇਹ ਮੱਛਰਾਂ ਨਾਲ ਬਿਮਾਰ ਕਰਕੇ ਤੇ ਡਾਕਟਰਾਂ ਨੂੰ ਕਾਮਯਾਬ ਕਰੀ ਜਾਂਦੇ ਐ।
ਹੈਲਥ ਵਿਭਾਗ ਜਦੋਂ ਆਉਂਦਾ, ਉਹ ਘਰਾਂ 'ਚ ਜਿਹਦੇ ਕੋਈ ਮੱਛਰ ਹੁੰਦਾ, ਉਹਦਾ ਚਲਾਨ ਵੀ ਕੱਟਿਆ ਜਾਂਦਾ।
ਚਲਾਨ ਤੇ ਐ- ਇਸ ਪਾਣੀ ਦਾ ਹੁਣ ਦੇਖੋ ਕੌਣ ਚਲਾਨ ਕੱਟੂਗਾ? ਇਹ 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 ਕਿਹਨੂੰ ਕੱਟੀਏ ਅਸੀਂ ਚਲਾਨ? ਨਗਰ ਨਿਗਮ ਦੇ ਪ੍ਰਤੀ ਕਟਾਈਏ ਜਾਂ ਸਰਕਾਰ ਦੇ ਪ੍ਰਤੀ ਕਟਾਈਏ ਜਾਂ ਜਿਹੜੇ ਉੱਤੇ ਠੇਕੇਦਾਰ ਬੈਠੇ ਉਹਨਾਂ ਦੇ ਪ੍ਰਤੀ ਕਟਾਈਏ? ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਹੈ ਕਿ ਵੀ ਸਾਨੂੰ ਕੁਛ ਨਹੀਂ ਚਾਹੀਦਾ, ਨਾ ਅਸੀਂ ਐਂ ਕਹਿੰਦੇ ਵੀ ਸਾਡੇ ਘਰ ਬਣਾਓ, ਸਾਨੂੰ ਤਾਂ ਵੀ ਸਾਡੇ ਗਲੀ ਕੁੱਚੇ ਸਾਫ਼ ਸੁਥਰੇ ਹੋਣ, ਸਾਡੇ ਬੱਚੇ ਸਿਹਤਮੰਦ ਰਹਿਣ। ਸਕੂਲ ਲੈ ਕੇ ਜਾਣਾ ਬੱਚਿਆਂ ਨੂੰ, ਆਣਾ ਜਾਣਾ ਇੰਨੀ ਦਿੱਕਤ, ਅਸੀਂ ਇੱਕ ਟਾਈਮ ਦੀ ਰੋਟੀ ਵੀ ਨਹੀਂ ਅਸੀਂ ਖਾ ਪਾ ਰਹੇ ਹੈਗੇ। ਅੰਦਰ ਬੈਠੇ ਨਾ ਇੰਨੀ ਗੰਦੀ ਸਮੈਲ ਆਉਂਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਠੀਕ ਹੈ। ਤੇ
ਨਾਮ ਆ ਜੀ ਤੇ ਕੀ ਕਹਿਣਾ ਚਾਹੁੰਦੇ ਜਿਹੜਾ?
ਅਹ ਮੇਰਾ ਨਾਮ ਸੁਖਮੰਦਰ ਖੰਡ ਹੈ ਜੀ, ਮੈਂ ਵਾਰਡ ਦਾ ਇੰਚਾਰਜ ਹੈਗਾ।
ਕਿਹੜਾ ਵਾਰਡ ਹੈ?
ਇਹ ਵਾਰਡ ਨੰਬਰ ਤੇਰਾਂ ਹੀ ਧੋਬੀਆਣਾ ਬਸਤੀ, ਗਲੀ ਨੰਬਰ ਸੱਤ।
ਕੀ ਮਾਮਲਾ ਜਿਹੜਾ ਅੱਜ ਦੇ ਇਸ?
ਮਾਮਲਾ ਵੈਸੇ ਇਹੀ ਹੈ ਜੀ ਕਿ ਸਾ- ਸਾਡਾ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਹੋ ਗਏ ਸਾਡੇ ਇਸ ਇਸ ਮਗਰ ਰੋਡ ਨੂੰ ਜਾਮ ਹੋਏ ਨੂੰ। ਅਸੀਂ ਨਗਰ ਨਿਗਮ ਕੋਲੇ ਵੀ ਗਏ ਆ, ਅਸੀਂ ਪਵਨ ਜੀ ਨੂੰ ਵੀ ਕਿਹਾਗਾ, ਅਸੀਂ ਗੁਰਪ੍ਰੀਤ ਜੀ ਨੂੰ ਵੀ ਕਿਹਾਗਾ ਔਰ ਅਸੀਂ ਇੱਥੋਂ ਤੱਕ ਅਸੀਂ ਮੇਅਰ ਸਾਹਿਬ ਨੂੰ ਵੀ ਬਕਾਇਦਾ ਇਹ ਗੱਲ ਦੀ ਮਗਰ ਕੰਪਲੇਨ ਕੀਤੀ ਹੈ ਕਿ ਸਾਡਾ ਇਹ ਧੋਬੀਆਣਾ ਦਾ ਬਹੁਤ ਬੁਰਾ ਹਾਲ ਹੋਇਆ ਪਿਆਗਾ, ਸਾਡੀ ਸੜਕਾਂ ਦਾ ਬੁਰਾ ਹਾਲ ਹੋਇਆ ਪਿਆਗਾ, ਬੱਚਿਆਂ ਦਾ ਸਕੂਲ ਜਾਣ ਤੱਕ ਬੁਰਾ ਹਾਲ ਹੋਇਆ ਪਿਆ। ਜਦੋਂ ਜਵਾਕਾਂ ਨੂੰ ਸਕੂਲ 'ਚ ਅਸੀਂ ਭੇਜ ਦਿਆਂਗੇ ਤਾਂ ਉਹਨਾਂ ਦਾ ਹਾਲ ਵਰਦੀਆਂ ਖਰਾਬ ਹੋ ਜਾਂਦੀਆਂ ਤੇ ਮੇਨ ਰੋਡ ਜਿਹੜਾ ਧੋਬੀਆਣਾ ਉਹ ਵੀ ਸਾਰਾ ਬਲੌਕ ਹੋਇਆ ਪਿਆ ਗਾ। ਤੇ ਅਸੀਂ ਉਹਨਾਂ ਨੂੰ ਬਕਾਇਦਾ ਇਹ ਗੱਲ ਕਹੀ ਹੈ ਕਿ ਸਾਡੇ ਇਹ ਖੁਲਵਾ ਦਿਓ। ਉਹ ਕਹਿੰਦੇ ਕੋਈ ਗੱਲ ਨੀ, ਮਸ਼ੀਨਾਂ ਭੇਜਦੇ ਆ, ਭੇਜਦੇ ਹੋਏ ਨਹੀਂ।
ਇਹ ਕੀ ਚੀਜ਼ ਪਾਣੀ ਹੈ ਕਾਹਦਾ?
ਇਹ ਸੀਵਰ ਦਾ ਪਾਣੀ ਆ ਜੀ।
ਕੀ ਕਹੇ ਕਿ ਸਰਕਾਰ ਨੇ ਬੜੇ ਵਾਅਦੇ ਅਤੇ ਦਾਅਵਿਆਂ ਨਾਲ ਆਈ ਸੀ, ਉਹਨਾਂ ਨੇ ਕਿਹਾ ਸੀ ਵੀ ਕਿਸੇ ਨੂੰ ਰੋਸ ਪ੍ਰਦਰਸ਼ਨ ਨਹੀਂ ਕਰਨਾ ਪਊਗਾ, ਧਰਨਾ ਨਹੀਂ ਲਾਉਣਾ।
ਅਹ ਮੇਰੇ ਹਿਸਾਬ ਦੇ ਨਾਲ ਕੋਈ ਕੋਈ ਸਰਕਾਰ ਸਾਡੇ ਕੋਲ ਸੁਣ ਨਹੀਂ ਰਹੀ ਕਿ ਆਮ ਆਦਮੀ ਪਾਰਟੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਦੀਆਂ ਮਤਲਬ ਵਾਅਦੇ ਕੀਤੇ ਸੀ ਤੇ ਕਿੱਥੇ ਆਪਣੇ ਵਾਅਦੇ ਦੇ ਪੂਰੇ ਉਤਰੇ ਨਹੀਂ ਹੈਗੇ ਉਹ। ਅੱਜ ਤੱਕ ਕੋਈ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਮਹੱਲੇ ਦੇ ਵਿੱਚ ਜਗਰੂਪ ਗਿੱਲ ਜੀ ਇੱਕ ਵਾਰ ਵੀ ਇੱਥੇ ਪਹੁੰਚੇ ਨਹੀਂ ਹੈਗੇ। ਵੋਟਾਂ ਲੈਣ ਵੇਲੇ ਤੋਂ ਉਹ ਗਲੀਆਂ ਦੇ ਵਿੱਚ ਤੁਰੇ ਫਿਰਦੇ ਸੀਗੇ। ਅੱਜ ਦੀ ਘੜੀ ਮੈਂ ਦੇਖਿਆ, ਤੁਸੀਂ ਜਿੰਨੇ ਮਰਜ਼ੀ ਲੋਕ ਇੱਥੇ ਖੜੇ ਹੈਗੇ, ਕਿ ਇੱਕ ਬੰਦੇ ਨੇ ਵੀ ਜਗਰੂਪ ਗਿੱਲ ਜੀ ਨੂੰ ਦੇਖਿਆ ਹੋਵੇ।